ਸੋ ਆਪਾਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਕੋਟਨ ਕੋਟ ਧੰਨਵਾਦ ਕਰਦੇ ਹਾਂ ਕਿ ਬਹੁਤ ਕਰਮਾਂ ਭਾਗਾਂ ਵਾਲੀ ਧਰਤੀ ਹੈ ਨਗਰ ਸੁਰਸਿੰਘ। ਸੋ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਬਹੁਤ ਸ਼ਰਧਾ ਭਾਵਨਾ ਦੇ ਨਾਲ ਸਾਰੀ ਸੰਗਤ ਜਿਹੜੀ ਹੈ ਇਹ ਸਾਲਾਨਾ ਜੋੜ ਮੇਲਾ ਮਨਾ ਰਹੀ ਹੈ ਤੇ ਬੜੀ ਕਬੱਡੀ ਦੇ ਖਿਡਾਰੀ ਜਿਹੜੇ ਪੈਦਾ ਕੀਤੇ ਹੈ, ਜਿਨ੍ਹਾਂ ਦੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੱਲਾਂ ਚੱਲਦੀਆਂ ਨੇ, ਜਿਨ੍ਹਾਂ ਦੇ ਰਿਕਾਰਡ ਬੋਲਦੇ ਨੇ। ਸੋ ਅੱਜ ਵੀ ਬਹੁਤ ਵੱਡਾ ਕਬੱਡੀ ਦਾ ਮੈਚ ਹੋਣਾ ਮਹਾਂਪੁਰਸ਼ਾਂ ਦੀ ਅਗਵਾਈ ਦੇ ਵਿੱਚ। ਸੋ ਆਪਾਂ ਧੰਨਵਾਦ ਤੇ ਸਤਿਕਾਰ ਕਰਦੇ ਹਾਂ ਸਮੁੱਚੀ ਜਥੇਬੰਦੀ ਦਾ, ਸਮੁੱਚੀ ਸੰਪਰਦਾਇ ਦਾ, ਸੋ ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਕਬੱਡੀ ਦਾ ਮੈਚ ਜਿਹੜਾ ਸੋ ਮਹਾਂਪੁਰਸ਼ਾਂ ਦੀ ਹੋਵੇਗੀ।
ਸ਼੍ਰੀਮਾਨ ਸੰਤ ਬਾਬਾ ਗੁਰਦੇਵ ਸਿੰਘ ਜੀ ਮਹਾਪੁਰਸ਼ ਔਰ ਬਾਬਾ ਜੀ ਬਾਬਾ ਜੋਗਾ ਸਿੰਘ ਜੀ ਮਹਾਪੁਰਸ਼। ਜਿਵੇਂ ਗੱਲ ਚੱਲਦੀ ਹੈ, ਦਲ ਪੰਥ ਬਹਾਦਰ ਬਾਬਾ ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ, ਦਲ ਪੰਥ ਜਵੰਦੇ ਦੀ ਧਰਤੀ ਤੇ ਬੋਲ ਬੋਲੇਗਾ। ਹਾਂਜੀ ਰੰਧਾਵਾ ਸਾਹਿਬ, ਕੌਣ ਆ ਗਿਆ?
ਲਓ ਸਾਹਮਣੇ ਸੈਕਿੰਡ ਹਾਫ ਦੀ ਪਹਿਲੀ ਰੇਡ ਪਾਉਣ ਦੇ ਲਈ ਇਹ ਕਮਲ ਮੀਰਾ ਕੋਟ ਦੀ ਧਰਤੀ ਦਾ ਵਧਿਆ ਹੋਇਆ। ਆਹ ਦੂਜੇ ਪਾਸੇ ਦੇਖਦੇ ਆ, ਆਹ ਨੌਜਵਾਨ ਕਲਸਾ ਵਾਲਾ ਗੁਰਬੀਰ ਤੇ ਦੂਜੇ ਪਾਸੇ ਕਮਲ ਮੀਰਾ ਕੋਟ ਵਾਲਾ। ਜਦੋਂ ਰੇਡਰ ਹੋਵੇ ਕੈਂਚੀ ਵਿੱਚ ਘੁੱਟਿਆ, ਫਿਰ ਉਸ ਵੇਲੇ ਜਾਂਦਾ ਨਹੀਂ ਛੁੱਟਿਆ। ਪਰ ਇਧਰਲੇ ਪਾਸੇ ਨੰਬਰ ਤਾਬੀ ਵੀਰਿਓ, ਇੱਕ ਪਾਸੇ ਬਾਬਾ ਬਿਧੀ ਚੰਦ ਕਬੱਡੀ ਕਲੱਬ ਸੁਰਸਿੰਘ ਦੀ ਟੀਮ ਹੈ, ਦੂਜੇ ਪਾਸੇ ਪੰਜਾਬ ਲਾਇਨਸ ਕਬੱਡੀ ਕਲੱਬ ਮਾਝੇ ਦੀ ਆਜ਼ਾਦ ਵੈਬ ਟੀਵੀ ਲਾਈਵ ਕਵਰੇਜ ਕਰ ਰਹੀ ਹੈ ਸੁਰਸਿੰਘ ਟੀਵੀ। ਆਹ ਦੂਜੇ ਪਾਸੇ ਘਨੌਰ ਵਾਲਾ ਚੀਨਾ ਤੇ ਨੰਬਰ ਰਾਜੂ ਕਟੋਰੇ ਵਾਲਾ ਜੋੜ ਗਿਆ ਸੁਰਸਿੰਘ ਦੇ ਲਈ।
ਨੌਜਵਾਨ ਨੇ ਮਾੜੀ ਕੰਬੋਕੇ ਦੀ ਧਰਤੀ ਦੇ ਟੌਪ ਟੌਪ ਦੇ ਧਾਵੇ ਬੋਲੇ ਆ। ਮੈਂ ਪਹਿਲਾਂ ਕਿਹਾ ਸੀ ਹਟ ਜਾਈਏ ਪਿੱਛੇ ਪਿੱਛੇ, ਪਰ ਸਾਹਮਣੇ ਸਾਡੇ
ਬਣ ਕੇ ਪਿਛਾਂਹ ਹੋ ਜਾਓ ਮੇਰੇ ਵੀਰ, ਯਾਰ ਲਾਈਨ ਬਹੁਤ ਪਿੱਛੇ ਆ, ਤੁਸੀਂ ਯਾਰ ਸਾਰੇ ਅੱਗੇ ਆ ਗਏ। ਸੋ ਬੇਨਤੀ ਮੇਰੀ ਹੈ ਪਿਛਾਂਹ ਹੋ ਜਾਓ। ਸੋ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ। ਲਓ ਇਧਰਲੇ ਪਾਸੇ ਆਹ ਨੌਜਵਾਨ ਗੱਗੋ ਬੂਹੇ ਵਾਲਾ ਲਾਲ ਕਬੱਡੀ ਪਾਉਂਦਾ ਹੋਇਆ, ਦੂਜੇ ਪਾਸੇ ਚੋਲੇ ਵਾਲਾ ਜੱਗੂ ਆ, ਜੱਗੂ ਚੋਲਾ ਸਾਹਿਬ ਤੇ ਲਓ ਗੱਗੋ ਬੂਹੇ ਵਾਲਾ। ਆਓ ਦੇਖਾਂਗੇ ਭਿੜ ਕੇ ਸਾਨ, ਜਦ ਪੰਜੇ ਲੜਦੇ ਸ਼ੇਰਾਂ ਦੇ, ਫਿਰ ਚਮਕੂ ਕੌਣ ਸਿਤਾਰਾ ਸਾਨਾਂ ਦੇ ਇਸ ਭੇੜ ਦਾ। ਆਹ ਦੁਨੀਆ ਵੇਖੂ ਖੂਬ ਨਜ਼ਾਰਾ। ਆਹ ਬੱਬਰ ਸ਼ੇਰ ਨੰਬਰ ਜੋੜਦਾ।
ਜੋ ਤੁਸੀਂ ਪਨੀਰੀ ਤਿਆਰ ਕੀਤੀ ਆ, ਮੁੰਡੇ ਕਮਾਲ ਕਰੀ ਜਾਂਦੇ ਐ। ਤਾਬੇ ਭਲਵਾਨ ਦਾ ਸੁਪੁੱਤਰ ਵੀ ਹੁਣ ਖੇਡ ਮੈਦਾਨਾਂ ਦੀ ਸ਼ਾਨ ਬਣਨ ਲੱਗ ਪਿਆ ਹੈ। ਮੁੰਨਾ ਤਲਵੰਡੀ ਚੌਧਰੀਆਂ ਵਾਲਾ, ਸਾਬਾ ਮਨੀਲਾ ਵਾਲਾ ਟੱਕਣ ਦੀ ਕਰਦਾ ਕੋਸ਼ਿਸ਼ ਹੋਈ ਦੇ ਧੱਪੇ। ਹਾਂ ਹਾਂ ਵੀ ਸਾਬਿਆ, ਹਾਂ ਵੀ ਮਨੀਲਿਆ
ਵਾਹ ਸਾਬੇ ਨਹੀਂ ਰੀਸਾਂ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਆ। ਅਗਲੀ ਰੇਡ ਪਾਉਣ ਲਈ ਘੁੱਗੀ ਮੱਲਪੁਰੀਆਂ ਵਾਲਾ ਆਹ ਵਧਿਆ ਹੋਇਆ ਕਬੱਡੀ ਪਾਉਣ ਦੇ ਵਾਸਤੇ ਘੁੱਗੀ ਦੀ ਪਈ ਹੋਈ ਰੇਡ। ਸਾਹਮਣੇ ਕੁੱਕੂ ਹੈ ਦਰਾਜ ਕੇ ਭਲਵਾਨ ਕੇ ਵਾਲਾ, ਕੋਚ ਕਿਸ਼ਨ ਲਾਲ ਮੰਦਰਾ ਵਾਲ ਦਾ ਝੰਡਿਆ ਨੰਬਰ ਆਪਣੀ ਟੀਮ। ਸਾਰਾ ਸਾਡੇ ਦੌਲਤ ਕੋਚ ਬੁੱਢਾ ਥੇ ਵਾਲੇ ਬਲਕੀਤ ਸਿੰਘ ਜੀ ਚੀਮਾ ਸਾਹਿਬ ਇਸ਼ਾਰੇ ਕਰਦੇ ਨੇ, ਫੈਸਲੇ ਕਰਦੇ। ਆਓ ਗੁਰਲਾਲ ਖਡੂਰ ਸਾਹਿਬ ਦੀ ਧਰਤੀ ਹੈ, ਗੁਰਲਾਲ ਆਪਣੀ ਟੀਮ ਦੇ ਵਾਸਤੇ। ਗੱਗੋ ਬੂਹੇ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਕਿ ਪੰਜ ਅਕਤੂਬਰ।
ਜਗਰੂਪ ਯੂਕੇ ਵਾਲੇ ਕਹਿੰਦੇ ਆ, ਜੇਕਰ ਆ ਜੱਫਾ ਵੀ ਲਾ ਦੇਵੇ, ਵੱਡੇ ਮਾਨ ਸਨਮਾਨ ਫਿਰ ਤੋਂ ਹੋਣਗੇ। ਏ ਸੁੱਕੇ ਵਾਲਾ, ਸੁੱਕੇ ਵਾਲਾ ਟਾਵਰ, ਜਗਰੂਪ ਯੂਕੇ ਵਾਲਾ ਮਾਣ ਕਰਦਾ ਜਿਸ ਦੀ ਖੇਡ ਉੱਪਰ। ਇਹ ਲੱਗਦਾ ਯੋਰ ਹੁੰਦੀ ਹੋਈ ਬੱਲੇ ਬੱਲੇ। ਸੁੱਕੇ ਵਾਲਾ, ਸੁੱਕੇ ਵਾਲਾ ਟਾਵਰ, ਇਹ ਵੀ ਨੌਜਵਾਨ ਇਸ ਸਾਲ ਖੇਡੇਗਾ ਵਿਦੇਸ਼ਾਂ ਦੀ ਧਰਤੀ ਤੇ।
ਬੱਜਾ ਹੋਇਆ ਖੇਡ ਕਬੱਡੀ ਦਾ। ਅਗਲੀ ਰੇਡ ਪਾਉਣ ਦੇ ਲਈ ਖੇਡ ਕਬੱਡੀ ਦੇ ਵਿੱਚ ਆ ਦੇਖਾਂਗੇ ਵੱਡਾ ਨਾਮ ਹੈ ਮੋਗੇ ਘਰਿਆਲੇ ਦਾ। ਇੱਕ ਪਾਸੇ ਦੇਖਦੇ ਕਿ ਸੰਧੂ ਸੁਰਪੁਰ ਵਰਗੇ ਤਿਆਰ ਬਰ ਤਿਆਰ ਨੇ ਖੇਡ ਕਬੱਡੀ ਦਾ।
ਇੱਕ ਲੱਖ ਰੁਪਏ ਦੀ ਨਗਦ ਰਾਸ਼ੀ ਦੇ ਨਾਲ ਵੱਡਾ ਸਨਮਾਨ ਹੋਵੇਗਾ।
ਵੱਡਾ ਸਨਮਾਨ ਹੋਣਾ ਬਾਰਸਲੋਨਾ ਸ਼ਹਿਰ ਹੈ ਸਪੇਨ ਦਾ ਤੇ ਰਾਇਲ ਸਪੋਰਟਸ ਕਲੱਬ ਬੈਲਜੀਅਮ ਵੱਲੋਂ ਵੱਡਾ ਮਾਣ ਹੋਵੇਗਾ। ਲਓ ਇਧਰਲੇ ਪਾਸੇ ਮੀਰਾ ਕੋਟੀਆ ਤੋਂ ਸ਼ੇਰ ਵਧਿਆ ਹੋਇਆ ਤੇ ਦੂਜੇ ਪਾਸੇ ਹੈਰੀ ਜੌੜਿਆਂ ਵਾਲਾ, ਪਰ ਮੀਰਾ ਕੋਟੀਆ ਤਾਂ ਮੀਰਾ ਕੋਟੀਆ ਹੀ ਆ। ਆਲੇ ਬੁੱਲੇ ਯੂਕੇ ਵੱਲੋਂ ਮੋਟਰਸਾਈਕਲ ਦਾ ਵਿਸ਼ੇਸ਼ ਸਨਮਾਨ ਹੋਵੇਗਾ। ਮੁਬਾਰਕਾਂ ਨੇ ਬਹੁਤ ਬਹੁਤ। ਲਓ ਸਾਹਮਣੇ ਦੁੱਲਾ ਗੱਗੂ ਬੂਹੇ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ, ਸਾਹਮਣੇ ਚਾਰ ਬੁੱਚਾਂ ਵਰਗੇ, ਡੈਣਾ ਵਰਗੇ ਬੱਬਰ ਸ਼ੇਰ। ਆਓ ਖੇਡ ਕਬੱਡੀ ਦੇ ਮਹਾਰਥੀ ਮਹਾਬਲੀ। ਇੱਕ ਪਾਸੇ ਗਿੰਦਾ ਸੈਦੋਵਾਲ ਦੀ ਧਰਤੀ ਹੈ, ਦੂਜੇ ਪਾਸੇ ਕੁੱਕੂ ਆ। ਆਓ ਦੋ ਨੰਬਰ ਤੋਂ ਕਲਮਾ ਦਾ ਹਰਪਾਲ, ਪੈਂਦੇ ਪਟਾਕੇ ਖੇਡੇ ਕਾਕੇ। ਖੇਡ ਕਬੱਡੀ ਵੱਡੀ, ਆਓ ਦੁਨੀਆ ਨਜ਼ਾਰਾ ਤੱਕਦੀ ਹੈ। ਵਾਹ ਪਾਉਣ ਦੇ ਲਈ ਤਾਬਾ ਵਧਿਆ ਹੋਇਆ।
ਉਹ ਮਾਝੇ ਦਾ ਮਝੈਲ ਤਾਬਾ, ਤਾਬਾ ਲੱਗਦਾ ਯੋਰ ਹੁੰਦੀ ਹੋਈ ਬੱਲੇ ਬੱਲੇ ਉਖੜਦੇ ਪੈਰ, ਪਰ ਸਾਹਮਣੇ ਜੱਫਾ ਲੱਗ ਚੁੱਕਾ।
ਪਿਆਰ ਪੁੱਜਦਾ ਕਰਦੇ ਨੇ। ਲਓ ਇਧਰਲੇ ਪਾਸੇ ਗੁਰਲਾਲ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਖਡੂਰ ਸਾਹਿਬ ਦੀ ਧਰਤੀ ਹੈ, ਕਰਮਾ ਭਾਗਾਂ ਵਾਲੀ ਧਰਤੀ ਹੈ ਮੇਰੇ ਵੀਰੋ। ਸਾਹਮਣੇ ਦੇਖਾਂਗੇ ਸੁਰ ਸਿੰਘ ਸਾਬਾ ਵੀ ਤਿਆਰ ਖੜਾ ਹੈ ਕਿ ਨਾਲ ਦੇਖਾਂਗੇ ਹੈਰੀ ਜੌੜਿਆਂ ਵਾਲਾ ਤੇ ਸੋਹਣੀ ਮੈਦੀਪੁਰੀਆ। ਆਹ ਮੁੰਡਾ ਮੜੀਲਾ ਵਾਲਾ ਸਾਬਾ, ਸੁਰ ਸਿੰਘੀਆ ਸਾਬਾ ਤੇ ਗੁਰਲਾਲ, ਪਰ ਨੰਬਰ ਦੇਖਾਂਗੇ ਮੁੰਡੇ ਦਾ। ਗੱਲਾਂ ਮੋਗੇ ਜ਼ਿਲ੍ਹੇ ਦੀਆਂ ਵੀ, ਗੱਲਾਂ ਫਿਰੋਜ਼ਪੁਰ ਦੀਆਂ ਵੀ, ਹਰੀਕੇ ਪੱਤਣ ਦੀਆਂ। ਆਹ ਸਾਹਮਣੇ ਰੇਡ ਪਾਉਣ ਲਈ ਇਹ ਕਮਲ ਹੈ ਮੀਰਾ ਕੋਟ ਦੀ ਧਰਤੀ ਦਾ। ਸਾਹਮਣੇ ਚਾਰ ਜਾਫੀ ਨੇ। ਆਹ ਮੁੰਡਾ ਜੌੜੇ ਪਿੰਡ ਵਾਲਾ ਹੈਰੀ ਆ, ਇਹ ਪੱਟੀ ਵਾਲਾ। ਆਓ ਦੇਖਾਂਗੇ ਦੂਜੇ ਪਾਸੇ ਆਹ ਕਮਲ ਹੈ ਮੀਰਾ ਕੋਟ ਤੇ ਜੌੜਿਆਂ ਵਾਲਾ ਹੈਰੀ। ਇਹ ਸੁਰ ਸਿੰਘ ਇਹ ਤਾਬੇ ਦਾ ਚੇਲਾ, ਲੁੱਟਦਾ ਮੇਲਾ ਕਰਾਉਂਦਾ, ਬੱਲੇ ਬੱਲੇ ਤਾੜੀਆਂ ਜ਼ੋਰ ਨਾਲ ਮਾਰ ਦਿਓ।
ਓ ਹੈਰੀ ਫਿੱਟ ਤੇ ਸੁਪਰ ਹਿੱਟ। ਬਹਾਦਰ ਬਾਬਾ ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ, ਮਹਾਂਪੁਰਸ਼ਾਂ ਵੱਲੋਂ ਆਈਆਂ ਹੋਈਆਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਕਿਹਾ ਜਾ ਰਿਹਾ ਹੈ। ਸਾਹਮਣੇ ਟੱਕਰ ਚੋਟੀ ਦੀ ਹੈ। ਵਾਹ ਵੀ ਰਾਜੂ ਕਟੋਰੇ ਵਾਲਾ ਤੇ ਨਿੰਮੇ ਦੇ ਪਿੰਡ ਦਾ, ਹਰੀਏ ਦੇ ਪਿੰਡ ਦਾ ਜੱਫਾ ਲਾ ਕੇ ਕਮਾਲ ਕਰ ਗਿਆ ਹੈ। ਅਗਲੀ ਰੇਡ ਲਵ ਦੀ ਪੈ ਚੁੱਕੀ ਹੈ। ਸਾਡੇ ਚੌਂਕੀ ਇੰਚਾਰਜ ਸਰਦਾਰ ਸਲਵਿੰਦਰ ਸਿੰਘ ਜੀ ਤੇ ਗੁਰਮੀਤ ਸਿੰਘ ਜੀ ਏਐਸਆਈ ਸਾਹਿਬ ਵੱਡੀਆਂ ਸੇਵਾਵਾਂ ਨੇ। ਔਰ ਜੱਗੂ।
ਲਓ ਸਰਦਾਰਾਂ ਦੇ ਸ਼ੈਲ ਬਾਂਕੇ, ਜਿੱਦਾਂ ਬੇਲੋਂ ਨਿਕਲਦੇ ਸ਼ੇਰ ਮੀਆਂ, ਚੜੇ ਸੱਪ ਝੈਲ ਦਵਾਬੀਏ ਜੀ, ਜਿਨ੍ਹਾਂ ਕਿਲੇ ਨਵਾਏ ਢੇਰ ਮੀਆਂ, ਸ਼ਾਹ ਮੁਹੰਮਦ ਚੜੇ ਜਮੂਰ ਖਾਨੇ, ਹੋਇਆ ਹੁਕਮ ਦੇ ਲੰਬਦੇ ਨਾ ਦੇਰ ਮੀਆਂ।
ਉਹ ਬੁੱਗਾ ਘਰਿਆਲੇ ਵਾਲਾ ਕਬੱਡੀ ਪਾ ਰਿਹਾ ਹੈ। ਸਾਡੇ ਜੁਝਾਰ ਸਿੰਘ ਜੀ ਸੁਰ ਸਿੰਘ ਟੀਵੀ ਨਾਲ ਆਜ਼ਾਦ ਵੈਬ ਟੀਵੀ ਦਾ ਵੀ ਧੰਨਵਾਦ ਹੈ। ਇੱਕ ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ, ਪਰ ਸਾਹਮਣੇ ਸਾਹਮਣੇ ਕੀ ਫੈਸਲੇ ਸੁੱਕੇ ਵਾਲੇ ਟਾਵਰ ਦੇ ਲਈ ਜਗਰੂਪ ਯੂਕੇ ਵੱਲੋਂ ਫਿਰ ਮਾਣ ਆਏਗਾ, ਪਰ ਜੱਫਾ ਲਾਉਣਾ ਪੈਣਾ ਹੈ। ਸਰਦਾਰ ਤਰਸੇਮ ਸਿੰਘ ਦੋਧੀ ਸਾਹਿਬ ਦੋਨਾਂ ਬੁਲਾਰਿਆਂ ਦੇ ਲਈ ਪੰਜ ਸੌ ਦੇ ਵੱਡੇ ਪਿਆਰ, ਪਰ ਸਾਹਮਣੇ ਹਰਜੀਤ ਤੇ ਗੁਰਲਾਲ
ਹਰਜੀਤ ਲੱਧੀ ਨੇ ਦੁੱਲਾ ਜੰਮਿਆ, ਜਿਹਨੇ ਮੁਗਲਾਂ ਦੇ ਨਾਲ ਟੱਕਰ ਲਈ। ਇੱਕ ਆਹ ਦੁੱਲਾ ਗੱਗੂ ਬੂਹੇ ਵਾਲਾ ਜੋ ਕਬੱਡੀ ਦੇ ਮੈਦਾਨ ਵਿੱਚ ਰੇਡ ਪਾਉਂਦਾ, ਸਾਹਮਣੇ ਜੱਗੂ ਵਰਗੇ ਤਿਆਰ ਨੇ ਚੋਲਾ ਸਾਹਿਬ ਦੇ। ਆਓ ਦੇਖਾਂਗੇ ਸੁਰਖਪੁਰੀਆ ਸੱਤੂ ਵਰਗੇ ਇੱਕ ਪਾਸੇ ਨੌਜਵਾਨ ਕਬੱਡੀ ਵਿੱਚ ਕੁੱਕੂ ਦਰਾਜਕੇ ਦੀਆਂ ਗੱਲਾਂ, ਕਾਲਮਾਂ ਦੇ ਹਰਪਾਲ ਦੀਆਂ ਗੱਲਾਂ, ਖਡੂਰ ਸਾਹਿਬ ਦੀ ਧਰਤੀ, ਕੋਤਵਾਲ ਸਾਹਿਬ ਦਾ ਇਲਾਕਾ, ਪਰ ਨੰਬਰ ਦੁੱਲਾ।
ਭੈਣੀ ਜਵਾਨਾ, ਉਹ ਕਿਹੜੀ ਕਿਹੜੀ ਸੰਗਤ ਕਹਿੰਦੀ ਐ ਜੰਗੀ ਜਹਾਜ਼ ਦੀ ਰੇਡ ਪਾਵੇ, ਇੱਕ ਵਾਰੀ ਤਾੜੀ ਮਾਰ ਕੇ। ਜੰਗੀ ਜਹਾਜ਼ ਪਾਣੀ ਪੂਣੀ ਪੀਣਾ ਜਵਾਨਾ, ਤੇਰੀ ਕਬੱਡੀ ਵੀ ਪਾਉਣੀ ਹੈ, ਪਰ ਸਾਹਮਣੇ ਸਾਬਾ ਮਨੀਲਾ ਵਾਲਾ, ਸੁਰ ਸਿੰਘ ਵਾਲਾ ਤੇ ਦਿਲ ਸ਼ੇਰ ਮੀਰਾ ਕੋਟ ਦੀ ਧਰਤੀ ਦਾ। ਆਓ ਸਾਹਮਣੇ ਹਵਾ ਹਵਾਈ।
ਲੰਡੀ ਜੀਵ ਦਾ ਜੇਤੂ ਹੈ ਮੀਰਾ ਕੋਟੀਆ ਸ਼ੇਰਾ। ਆਹ ਮੁੰਡਾ ਗੱਗੂ ਬੂਹੇ ਦੀ ਧਰਤੀ ਦਾ, ਬਾਬਾ ਵੀਰ ਸਿੰਘ ਦੀ ਧਰਤੀ ਦਾ ਕਬੱਡੀ ਪਾਉਂਦਾ ਹੋਇਆ। ਸਾਹਮਣੇ ਲਵ ਦੀ ਰੇਡ ਪਈ ਹੋਈ, ਚਾਰ ਜਾਫੀ ਨੇ। ਆਹ ਮੁੰਡਾ ਜੱਗੂ ਚੋਲਾ ਸਾਹਿਬ ਵਾਲਾ, ਲੰਮੀ ਪਾਜ ਹੈ ਕਿ ਪੰਜੇ ਲੜ ਗਏ ਸ਼ੇਰਾਂ ਦੇ ਖੜ ਕੇ।
ਗੁਰੂ ਦਾ ਖਾਲਸਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਗੁਰੂ ਲਾਲ ਖਡੂਰ ਸਾਹਿਬੀਆ ਕਿ ਚਰਖੜੀ ਤੇ ਚਾੜ ਦਿੱਤਾ, ਦੇਗਾਂ ਵਿੱਚ ਕਾੜ ਦਿੱਤਾ, ਅੱਧ ਵਿੱਚੋਂ ਪਾੜ ਦਿੱਤਾ ਖਾਲਸਾ। ਮੁਕਾਇਆ ਵੀ ਇਹ ਮੁੱਕਿਆ ਨਹੀਂ, ਰੋਕਿਆ ਵੀ ਰੁਕਿਆ ਨਹੀਂ, ਵੈਰੀ ਅੱਗੇ ਝੁਕਿਆ ਨਹੀਂ ਖਾਲਸਾ। ਰਹੂ ਸਦਾ ਖਾਲਸਾ।
ਚੜ੍ਹਦੀ ਕਲਾ 'ਚ ਰਿਹਾ, ਰਹੂ ਸਦਾ ਖਾਲਸਾ। ਰੋਕਿਆ ਨਾ ਰੁਕਦੀਆਂ ਲਹਿਰਾਂ ਚੜਾਵ ਦੀਆਂ, ਅਣਖ ਨਾਲ ਭਰੀਆਂ ਨੇ ਜਵਾਨੀਆਂ ਪੰਜਾਬ ਦੀਆਂ।
ਮੰਨਣਾ ਪੈਣਾ ਹੈ ਰਡਾਲਾ ਸਾਹਿਬ, ਤੁਹਾਡੇ ਏਰੀਏ ਦਾ ਦਿਲ ਸ਼ੇਰ।
ਆਓ ਸ਼ੇਰ ਮੀਰਾ ਕੋਟੀਆ, ਮੀਰਾ ਕੋਟ ਦੀ ਧਰਤੀ ਹੈ, ਚੌਧਰੀ ਨੱਥੇ ਖਹਿਰੇ ਦੀ ਧਰਤੀ, ਬਾਬੇ ਮਹਿਤਾਬ ਸਿੰਘ ਦੀ ਧਰਤੀ, ਰਾਏ ਸਿੰਘ ਭੰਗੂ, ਰਤਨ ਸਿੰਘ ਭੰਗੂ ਦੀਆਂ ਗੱਲਾਂ। ਚੱਲਿਆ ਰੇਸ਼ਮ ਪਹਿਲਵਾਨ ਦੇ ਪੁੱਤ ਦੀ ਰੇਡ ਪਈ ਹੋਈ ਆ, ਸੁਰ ਸਿੰਘ ਦੀ ਧਰਤੀ ਆ, ਸਿਰਾ ਹੋ ਰਿਹਾ ਕਬੱਡੀ ਦਾ, ਐਨ ਸਵਾਦ ਵੱਜਾ ਹੋਇਆ, ਦੁਨੀਆ ਟੱਕੋ ਟੱਕ ਖੜੀ ਆ ਕਿ ਮਹਾਂਪੁਰਸ਼ਾਂ ਦੀ ਧਰਤੀ, ਬੱਬਰ ਸ਼ੇਰਾਂ ਦੀ ਧਰਤੀ ਆ। ਰੇਡ ਪਈ ਹੋਈ ਤੇ ਦੂਜੇ ਪਾਸੇ ਆ ਮੁੰਡਾ ਸੱਤੂ ਸੁਰਖਪੁਰ ਦੀ ਧਰਤੀ ਦਾ ਮੇਰੇ ਵੀਰੋ, ਇੱਕ ਕਪੂਰਥਲੀਆ। ਆਓ ਜੱਫੇ ਦੀ ਗੱਲ ਕਰਦਾ ਹੋਇਆ ਸਤਨਾਮ ਸਿੰਘ ਸੱਤੂ ਸੁਰਖਪੁਰ ਵਾਲਾ ਜੱਫਾ ਲਾ ਗਿਆ।
ਇਹ ਗੁਰੂ ਕੀਆਂ ਲਾਡਲੀਆਂ ਫੌਜਾਂ ਵੀ ਕਹਿ ਰਹੀ ਹੈ, ਪਰ ਗੁਰਲਾਲ ਖਡੂਰ ਸਾਹਿਬ ਦੀ ਧਰਤੀ ਦਾ, ਜਿਸ ਧਰਤੀ ਤੇ ਇੱਕੀ ਸਤੰਬਰ ਨੂੰ ਬਹੁਤ ਵੱਡਾ ਕਬੱਡੀ ਦਾ ਮਹਾਕੁੰਭ ਹੋਵੇਗਾ, ਪਰ ਸਾਹਮਣੇ ਸਾਬੇ ਮਨੀਲੇ ਵਾਲੇ ਦੇ ਨਾਲ ਟੱਕਰ ਹੋਈ ਹੈ, ਨੰਬਰ ਕੱਢਿਆ ਜਾਵੇਗਾ। ਗੁਰੂ ਕੀਆਂ ਲਾਡਲੀਆਂ ਫੌਜਾਂ ਵੀ ਤਿਆਰੀ ਵਿੱਚ ਨੇ ਕਿ ਸਭ ਤੇਰੇ ਪੁੱਤਰ ਨੇ। ਆ ਜੋ ਸਾਡੀ ਫੌਜ ਅਕਾਲੀ, ਦੁਨਿਆਵੀ ਮਾਵਾਂ ਤੋਂ ਤੇਰੀ ਵੱਧ ਕੇ ਸ਼ਾਨ ਨਿਰਾਲੀ। ਜੰਜ ਚੜ੍ਹਦਾ ਲਾੜਾ ਜਿਉ ਸਿਰ ਤੇ ਫੱਬ ਦੇ ਖੂਬ ਦਮਾਲੇ, ਕਿ ਪੁੱਤ ਤੇਰੇ
ਸਾਹਿਬ ਪੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੀ ਤਸਵੀਰ ਬਣਾਈ ਹੋਈ ਹੈ ਨੌਜਵਾਨ ਨੇ। ਸਾਹਮਣੇ ਚਾਰ ਜਾਫੀ ਨੇ, ਚਾਰੇ ਤਿਆਰ ਨੇ। ਇੱਕ ਪਾਸੇ ਦੇਖਾਂਗੇ ਕਿ ਬੱਬਰ ਸ਼ੇਰ ਲੱਖਾ ਢੰਡੋਲੀ ਪਿੰਡ ਵਾਲਾ, ਦੂਜੇ ਪਾਸੇ ਸੁਰ ਸਿੰਘੀਆ ਸਾਬਾ, ਪਰ ਮੀਰਾ ਕੋਟੀਆ ਸ਼ੇਰਾ ਨੰਬਰ
ਜੰਗੀ ਜਹਾਜ਼ ਲਾਸਟ ਰੇਡ ਪੈਣੀ, ਕੀ ਖਿਆਲ ਹੈ? ਜੰਗੀ ਜਹਾਜ਼ ਮਾਣ ਰੱਖ ਲੈ ਗੁਰੂ ਕੀਆਂ ਲਾਡਲੀਆਂ ਫੌਜਾਂ ਦਾ, ਪਰ ਸਾਹਮਣੇ ਲਾਭ ਨੌਜਵਾਨ, ਇੱਕ ਲਾਭ ਬਲੇਰ ਯੂਰਪ ਦੀ ਧਰਤੀ ਦੇ ਨੌਜਵਾਨ ਨੇ ਬੱਲੇ ਬੱਲੇ ਕਰਾਈ ਹੈ, ਸ਼ੀਤੇ ਦਾ ਕਰਾਈ। ਸ਼ੀਤੇ ਦੇ ਲਾਭ ਦੇ ਲਈ ਢੇਰ ਸਾਰੀਆਂ ਮੁਬਾਰਕਾਂ ਹੈ, ਪਰ ਸਾਹਮਣੇ ਟੱਚ ਡਬਲ ਦੀ ਢੰਡੋਲੀ ਵਾਲਿਓ, ਇਹ ਜੰਗੀ ਜਹਾਜ਼ ਹੈ। ਮੈਂ ਵੀ ਹੈਰੀ ਜੋੜੇ ਵਾਲਿਓ ਕਹਦੇ ਸੁਰ ਸਿੰਘ ਵਾਲੇ ਸਾਬੇ ਨੂੰ ਚਾਰ ਤਿਆਰ। ਜੰਗੀ ਜਹਾਜ਼, ਜੰਗੀ ਜਹਾਜ਼ ਤੇ ਹਰਜੀਤ ਟੱਕਰ ਟੱਕਰ ਗੱਗੋ ਮੂਹੇ ਵਾਲੇ ਦੇ ਨਾਲ ਲੱਗਦਾ ਯੋਰ
ਆਓ ਜੀ ਜਹਾਜ਼ ਕਬੱਡੀ ਦਾ, ਬੱਲੇ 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 ਬੱਲੇ। ਆਓ ਜੰਗੀ ਜਹਾਜ਼, ਆਓ ਜੰਗੀ ਜਹਾਜ਼ ਤੇ ਦੁੱਲਾ ਸੰਗਤ ਜੀ, ਥੋੜਾ ਧਿਆਨ ਨਾਲ ਇਹ ਮੈਚ ਜਿਹੜਾ ਸਮਾਪਤ ਹੋ ਲੈਣ ਦਿਓ ਜੀ। ਸੋ ਮੈਚ ਸਮਾਪਤ ਆ।
ਸਕੋਰ ਕਲੱਬ ਮਾਝੇ ਦੀ ਟੀਮ ਦੇ ਨੰਬਰ ਨੇ ਤੀਹ ਤੇ ਛੇ ਛੱਤੀ ਔਰ ਬਹਾਦਰ ਬਾਬਾ ਬਿਧੀ ਚੰਦ ਕਬੱਡੀ ਕਲੱਬ ਸੁਰ ਸਿੰਘ ਦੀ ਟੀਮ ਦੇ ਜੇਤੂ ਨੰਬਰ ਨੇ ਸਾਢੇ ਚਾਲੀ, ਸਾਢੇ ਚਾਲੀ ਦੇ ਨਾਲ ਜਿਹੜੀ ਤਾਬਾ ਭਲਵਾਨ ਜੀ ਤੁਹਾਡੀ ਟੀਮ ਜਿੱਤੀ ਹੈ।
ਸੋ ਰਾਣੇ ਸਕੋਰ ਦੱਸ।
ਔਰ ਬਹੁਤ ਬਹੁਤ ਧੰਨਵਾਦ ਸਾਰੀਆਂ ਵੈਬਸਾਈਟਾਂ ਦਾ, ਚਾਹੇ ਸੁਰ ਸਿੰਘ ਟੀਵੀ, ਚਾਹੇ ਆਜ਼ਾਦ ਟੀਵੀ ਔਰ ਮਡੈਲ ਟੀਵੀ ਸੁਰ ਸਿੰਘ, ਇਹ ਵੀ ਸਾਡੇ ਸਤਿਕਾਰਯੋਗ ਵੀਰ ਨੇ। ਸੋਨੀ ਛੰਨਾ ਵਾਲਾ ਵੀਰ ਹੈ ਔਰ ਪ੍ਰਵੀਨ ਲਾਈਟ ਐਂਡ ਸਾਊਂਡ।
ਛੱਡਣੀ ਆ, ਕਿਸੇ ਨੇ ਕਾਹਲੀ ਨਹੀਂ ਕਰਨੀ। ਵਾਰੀ ਵਾਰੀ ਪ੍ਰੇਮ ਦੇ ਨਾਲ ਦੌੜਾਂ ਦਾ ਜਿਹੜੇ ਦਰਸ਼ਨ ਦਿਦਾਰੇ ਕਰ ਰਹੇ ਹਨ। ਸੋ ਗੁਰਮੁਖੋ ਪਿਆਰਿਓ, ਬੜੇ ਪ੍ਰੇਮ ਦੇ ਨਾਲ ਦੌੜਾਂ ਦਾ ਆਪਾਂ ਆਨੰਦ ਮਾਣਨਾ ਆ। ਸਾਰਿਆਂ ਸਿੰਘਾਂ ਨੂੰ ਵਾਰ-ਵਾਰ ਬੇਨਤੀ ਆ ਵੀ ਤਿੰਨ ਤਿੰਨ ਚਾਰ ਚਾਰ ਘੋੜੇ ਇੱਕੇ ਦਮ ਨਹੀਂ ਭਜਾ ਦੇਣੇ।